ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਸੂਬਾ ਸਰਕਾਰ ਵੱਲੋਂ ਅੱਜ ਸੱਦੇ ਗਏ ਵਿਸ਼ੇਸ਼ ਇਜਲਾਸ ਤੇ ਘੇਰਿਆ ਹੈ। ਉਹਨਾਂ ਕਿਹਾ ਕਿ ਸੂਬਾ ਸਰਕਾਰ ਨੂੰ ਵਿਕਸਿਤ ਭਾਰਤ ਜੀ ਰਾਮ ਜੀ ਕਾਨੂੰਨ ਦੇ ਵਿਰੁੱਧ ਇਜਲਾਸ ਸੱਦਣ ਦੀ ਥਾਂ ਤੇ ਪੰਜਾਬ ਦੇ ਕਈ ਹੋਰ ਭਖਦੇ ਮਸਲਿਆਂ ਤੇ ਇਜਲਾਸ ਸੱਦਣਾ ਚਾਹੀਦਾ ਸੀ, ਜਿਨ੍ਹਾਂ 'ਚ ਸੂਬੇ ਦੀ ਖਰਾਬ ਹੋਈ ਅਮਨ ਕਾਨੂੰਨ ਦੀ ਸਥਿਤੀ, ਜਿਸ ਦਾ ਖੇਤ ਉਸ ਦੀ ਰੇਤ ਅਤੇ ਯੁੱਧ ਨਸ਼ਿਆਂ ਵਿਰੁੱਧ ਵਰਗੇ ਮਸਲੇ ਸ਼ਾਮਲ ਨੇ। ਉਹਨਾਂ ਕਿਹਾ ਕਿ ਸਰਕਾਰ ਵਿਸ਼ੇਸ਼ ਇਜਲਾਸ ਬੁਲਾ ਕੇ ਪੈਸਿਆਂ ਦੀ ਬਰਬਾਦੀ ਕਰ ਰਹੀ ਹੈ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਅਜਿਹੇ ਵਿਸ਼ੇਸ਼ ਸੈਸ਼ਨਾਂ ਵਿੱਚ ਰੌਲੇ ਗੋਲੇ ਤੋਂ ਇਲਾਵਾ ਕੁਝ ਨਹੀਂ ਨਿਕਲਦਾ।
ਦੇਸ਼ ਦੇ ਅੰਦਰ ਸੰਘੀਏ ਢਾਂਚਾ ਹੈ, ਇਹਦੀ ਦੁਹਾਈ ਸਮੇਂ-ਸਮੇਂ ਤੇ ਦਿੰਦੇ ਨੇ, ਪਰ ਸੰਘੀਏ ਢਾਂਚੇ ਦੀਆਂ ਮਰਿਆਦਾਵਾਂ ਨੂੰ ਤਾਰ-ਤਾਰ ਕਰਨਾ ਆਮ ਆਦਮੀ ਪਾਰਟੀ ਦੀ ਫਿਤਰਤ ਹੈ। ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਇਹ ਕੋਈ ਪਹਿਲੀ ਵਾਰੀ ਨਹੀਂ ਹੈ। ਕੋਈ ਵੀ ਸਕੀਮ ਚੱਲਦੀ ਹੈ, ਕੋਈ ਵੀ ਯੋਜਨਾ ਆਂਦੀ ਹੈ, ਅਗਰ ਉਹਦੇ ਅੰਦਰ ਕੋਈ ਨਵੀਆਂ ਗੱਲਾਂ ਜੋੜਨ ਦੀ ਜ਼ਰੂਰਤ ਰਹਿੰਦੀ ਹੈ ਜਿਹਦੇ ਨਾਲ ਉਹ ਸਕੀਮ ਹੋਰ ਵੀ ਜਨਹਿਤਕਾਰੀ ਬਣੇ, ਸਰਕਾਰਾਂ ਕਰਦੀਆਂ। ਔਰ ਉਹ ਇਕੱਲੇ ਪੰਜਾਬ ਲਈ ਥੋੜਾ ਹੁੰਦੀ ਹੈ, ਉਹ ਪੂਰੇ ਦੇਸ਼ ਦੇ ਲਈ ਬਣਦੀ ਹੈ। ਇਹਦਾ ਹੀ ਨਰੇਗਾ ਕਹਿ ਲੋ, ਮਰੇਗਾ ਕਹਿ ਲੋ, ਇੱਕ ਸਮੇਂ ਦੇ ਅੰਦਰ ਉਹ ਯੋਜਨਾ ਆਈ ਔਰ ਉਸ ਯੋਜਨਾ ਦੇ ਚਲਦੇ ਚਲਦੇ ਬਹੁਤ ਸਾਰੀਆਂ ਗੱਲਾਂ ਧਿਆਨ ਚ ਆਈਆਂ, ਉਹਦੀਆਂ ਕਮਜ਼ੋਰੀਆਂ, ਜਿਸ ਗਰੀਬ ਤੱਕ, ਜਿਸ ਮਜ਼ਦੂਰ ਤੱਕ ਉਹਨੂੰ ਰੋਜ਼ਗਾਰ ਦੀ ਗਰੰਟੀ ਦੇਣ ਲਈ ਉਹ ਕਾਨੂੰਨ ਆਇਆ ਸੀ।